ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਸੇਧ ਬਾਬਾ ਜੀਵਨ ਸਿੰਘ ਜੀ ਸਾਨਾ ਤੇ ਅੱਜ ਜੋ ਸਰਹਾਂ ਦਾ ਦਿਹਾੜਾ ਹਰ ਮਹੀਨੇ ਬਰੀ ਸਾਧ ਦਾ ਭਾਵਨਾ ਨਾਲ ਮਨਾਇਆ ਜਾਂਦਾ ਅੱਜ ਉੱਥੇ ਜੋ ਆਪਣੀ ਗੋਲਕ ਖੋਲੀ ਸੀ ਉਹਦੇ ਵਿੱਚੋਂ ਜੋ ਵੀ ਭੇਟਾ ਨਿਕਲੀ ਉਹ ਆਪਾਂ ਆਪਣੇ ਕੋਲੇ ਲੋੜਵੰਦ ਪਰਿਵਾਰ ਇੱਕ ਪਹੁੰਚਿਆ ਸੀ ਜਿਨ੍ਹਾਂ ਦੀ ਮਾਤਾ ਦੇ ਗਲੇ ਵਿੱਚ ਕੈਂਸਰ ਆ ਉਹਦੇ ਵਿੱਚੋਂ ਆਪਣੇ ਗੋਲਕ ਚ 5100 ਰੁਪਏ ਨਿਕਲੇ ਸੀ ਜੋ ਆਪਾਂ ਲੋੜਵੰਦ ਪਰਿਵਾਰ ਨੂੰ ਦੇ ਦਿੱਤਾਗਾ ਤਾਂ ਜੋ ਆਪਣੀ ਲੋੜ ਪੂਰੀ ਕਰ ਸਕੇ ਤੇ ਜੋ ਆਪਣੀ ਪ੍ਰਾਣੀ ਰੀਤ ਤੁਰੀ ਹੁੰਦੀ ਉਹ ਗੁਰੂ ਸਾਹਿਬਾਨਾਂ ਦੀ ਕਿ ਗੋਲਕ ਜਿਹੜੀ ਲਾਈ ਸੀ ਉਹ ਆਉ ਲਾਈ ਸੀ ਹਰ ਇੱਕ ਗਰੀਬ ਦੇ ਜੋ ਪੈਸਾ ਉਹ ਭੇਟਾ ਕੰਮ ਆਵੇ ਤੇ ਅੱਜ ਆਪਾਂ ਉਹੀ ਰੀਤ ਤੇ ਚੱਲਦੇ ਹੋਏ ਜੋ ਵੀ ਗੋਲਕ ਦੀ ਭੇਟਾ ਸੀ ਉਹ ਇੱਕ ਗਰੀਬ ਪਰਿਵਾਰ ਨੂੰ ਦੇ ਦਿੱਤੀ ਆ ਤੇ ਜਿੰਨੀ ਜੋ ਵੀ ਹੋਏ ਬਾਬਾ ਜੀਵਨ ਸਿੰਘ ਕਮੇਟੀ ਹਰ ਇੱਕ ਲੋੜਵੰਦ ਪਰਿਵਾਰ ਨਾਲ ਖੜਿਆ ਕਰੂਗੀ ਤੇ ਆਪਦੇ ਭਾਈਚਾਰੇ ਸਾਂਝ ਬਣਾਈ ਰੱਖੋ ਬਾਬਾ ਜੀਵਨ ਸਿੰਘ ਕਮੇਟੀ ਨਾ ਮਕਸਦ ਸਾਰੇ ਨਾਲ ਲੈ ਕੇ ਚੱਲਾਂਗੇ ਇੱਕ ਭਾਈਚਾਰਕ ਸਾਂਝ ਬਣਾ ਕੇ ਚੱਲਾਂਗੇ ਕੋਈ ਜਾਤ ਪਾਤ ਦਾ ਇਹਦੇ ਵਿੱਚ ਮਸਲਾ ਨਹੀਂ ਸਾਰੇ ਸਾਡੇ ਆ ਨਾਲ ਆ ਇੱਕ ਤੇ ਇੰਨੇ ਕਹਿੰਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਪਤੇ